ਵੀ ਸ਼ਾਇਦ ਸਿੱਧੂ ਪਰਿਵਾਰ ਦੇ ਨਾਲ Jenny Johal ਦੀ ਕੋਈ ਤਰੇੜ ਜਾਂ ਕੋਈ ਫਰਕ ਆ ਵੀ ਜਿਹੜਾ ਨਜ਼ਰ ਨਹੀਂ ਆਉਂਦੇ ਤੁਸੀਂ?
ਨਹੀਂ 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 ਨਹੀਂ, ਸਾਡਾ ਉਸ ਬੇਟੀ ਨਾਲ ਕੋਈ ਫਰਕ ਨਹੀਂ ਹੈ। ਕੱਲ ਨੂੰ ਕੋਈ ਉਹ ਮੇਰੇ ਤੱਕ ਕੋਈ ਉਹਨਾਂ ਨੂੰ ਜਾਂ ਉਹਨੂੰ ਮੇਰੇ ਤੱਕ ਕੋਈ ਲੋੜ ਪੈਂਦੀ ਤਾਂ ਅਸੀਂ ਹਾਜ਼ਰ ਹਾਂ। ਤੇ ਬਹੁਤ ਅੱਛਾ ਗਾਉਂਦੀ ਹੈ ਕੁੜੀ, ਬੜਾ ਬੇਬਾਕੀ ਦੇ ਨਾਲ ਉਹਦੀ ਸਟੇਜ ਪਰਫਾਰਮੈਂਸ ਮੈਂ ਵੇਖਦਾ, ਬਹੁਤ ਅੱਛੀ ਹੈ।
Jenny Johal ਨਾਲ ਆਇਆ, ਚਲੋ ਉਹਨਾਂ ਬਾਰੇ ਵੀ ਗੱਲ ਤੁਸੀਂ ਕਹੋ ਤਾਂ ਲੋਕਾਂ ਨੂੰ ਹੋਰ ਉਹਨਾਂ ਨੂੰ ਵੀ ਪਿਆਰ ਦੇਣਗੇ, ਕਿਉਂਕਿ ਸਿੱਧੂ ਨੇ ਜਿੰਨੀਆਂ ਜਿੰਨੀਆਂ ਫੀਮੇਲ ਸਿੰਗਰ ਨੂੰ ਲੈ ਕੇ ਆਇਆ ਤਾਂ ਸਿੱਧੂ ਦਾ ਇੱਕ ਗਾਣਾ ਸਭ ਦੀ ਜ਼ਿੰਦਗੀ ਬਦਲ ਗਿਆ। ਤਾਂ Jenny Johal ਲਈ ਕੀ ਕਹਿਣਾ ਚਾਹੋਗੇ, ਕਿਉਂਕਿ ਉਹਨਾਂ ਦੀ ਨਾਲ ਵੋਕਲ ਹੈ?
ਮੈਂ Jenny Johal ਲਈ, ਮੇਰੇ ਲਈ ਹਾਂ, ਉਹਨਾਂ ਲਈ ਹਮੇਸ਼ਾ ਹੀ ਦੁਆਵਾਂ ਨੇ, ਉਹ ਤਰੱਕੀ ਕਰਨ। ਤੇ ਬਹੁਤ ਅੱਛਾ ਗਾਉਂਦੀ ਹੈ ਕੁੜੀ, ਬੜਾ ਬੇਬਾਕੀ ਦੇ ਨਾਲ ਉਹਦੀ ਸਟੇਜ ਪਰਫਾਰਮੈਂਸ ਮੈਂ ਵੇਖਦਾ, ਬਹੁਤ ਅੱਛੀ ਹੈ।
ਠੀਕ ਹੈ।
ਤੇ ਪ੍ਰਮਾਤਮਾ ਕਰੇ ਉਹ ਅੱਗੇ ਵੀ ਤਰੱਕੀਆਂ ਕਰੇ।
ਅੱਛਾ, ਇੱਕ ਕੁ ਸਵਾਲ ਲਾਸਟ ਜੇ ਇੱਕ ਦੋ, ਕਿਉਂਕਿ ਲੋਕਾਂ ਨੂੰ ਇਹ ਲੱਗਣਾ ਵੀ Jenny Johal ਦੁਬਾਰਾ ਨਜ਼ਰ ਨਹੀਂ ਆਏ, ਤੁਸੀਂ ਕਲੀਅਰ ਕਰ ਦਿਓ, ਕਿਉਂਕਿ ਬਹੁਤ ਸਾਰੀਆਂ ਨਾ ਸੋਸ਼ਲ ਮੀਡੀਆ ਤੇ ਨਾਲ ਦੀ ਨਾਲ ਕਲਿੱਪਸ ਬਣ ਜਾਂਦੀਆਂ ਨੇ ਵੀ ਸ਼ਾਇਦ ਸਿੱਧੂ ਪਰਿਵਾਰ ਦੇ ਨਾਲ Jenny Johal ਦੀ ਕੋਈ ਤਰੇੜ ਜਾਂ ਕੋਈ ਫਰਕ ਆ ਵੀ ਜਿਹੜਾ ਨਜ਼ਰ ਨਹੀਂ ਆਉਂਦੇ ਤੁਸੀਂ?
ਨਹੀਂ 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 ਨਹੀਂ, ਸਾਡਾ ਉਸ ਬੇਟੀ ਨਾਲ ਕੋਈ ਫਰਕ ਨਹੀਂ ਹੈ। ਐਵੇਂ ਸੋਸ਼ਲ ਮੀਡੀਆ ਤੇ ਕੋਈ ਬੰਦਾ ਇਹ ਕੋਈ ਗੱਲਾਂ ਬਣਾਈ ਜਾਵੇ, ਗੱਲ ਵੱਖਰੀ ਹੈ। ਉਹ ਵਧੀਆ ਬਿਜ਼ੀ ਹੈ, ਆਪਣਾ ਸੋਹਣਾ ਕੰਮ ਕਰ ਰਹੀ ਹੈ।
ਜੀ।
ਕੱਲ ਨੂੰ ਕੋਈ ਉਹ ਮੇਰੇ ਤੱਕ ਕੋਈ ਉਹਨਾਂ ਨੂੰ ਜਾਂ ਉਹਨੂੰ ਮੇਰੇ ਤੱਕ ਕੋਈ ਲੋੜ ਪੈਂਦੀ ਤਾਂ ਅਸੀਂ ਹਾਜ਼ਰ ਹਾਂ।
ਠੀਕ ਹੈ। Jenny Johal ਨਾਲ ਆਇਆ, ਚਲੋ ਉਹਨਾਂ ਬਾਰੇ ਵੀ ਗੱਲ ਤੁਸੀਂ ਕਹੋ ਤਾਂ ਲੋਕਾਂ ਨੂੰ ਹੋਰ ਉਹਨਾਂ ਨੂੰ ਵੀ ਪਿਆਰ ਦੇਣਗੇ, ਕਿਉਂਕਿ ਸਿੱਧੂ ਨੇ ਜਿੰਨੀਆਂ ਜਿੰਨੀਆਂ ਫੀਮੇਲ ਸਿੰਗਰ ਨੂੰ ਲੈ ਕੇ ਆਇਆ ਤਾਂ ਸਿੱਧੂ ਦਾ ਇੱਕ ਗਾਣਾ ਸਭ ਦੀ ਜ਼ਿੰਦਗੀ ਬਦਲ ਗਿਆ। ਤਾਂ Jenny Johal ਲਈ ਕੀ ਕਹਿਣਾ ਚਾਹੋਗੇ, ਕਿਉਂਕਿ ਉਹਨਾਂ ਦੀ ਨਾਲ ਵੋਕਲ ਹੈ?
ਮੈਂ Jenny Johal ਲਈ, ਮੇਰੇ ਲਈ ਹਾਂ, ਉਹਨਾਂ ਲਈ ਹਮੇਸ਼ਾ ਹੀ ਦੁਆਵਾਂ ਨੇ, ਉਹ ਤਰੱਕੀ ਕਰਨ। ਤੇ ਬਹੁਤ ਅੱਛਾ ਗਾਉਂਦੀ ਹੈ ਕੁੜੀ, ਬੜਾ ਬੇਬਾਕੀ ਦੇ ਨਾਲ ਉਹਦੀ ਸਟੇਜ ਪਰਫਾਰਮੈਂਸ ਮੈਂ ਵੇਖਦਾ, ਬਹੁਤ ਅੱਛੀ ਹੈ।
ਠੀਕ ਹੈ।
ਤੇ ਪ੍ਰਮਾਤਮਾ ਕਰੇ ਉਹ ਅੱਗੇ ਵੀ ਤਰੱਕੀਆਂ ਕਰੇ।
ਅੱਛਾ, ਇੱਕ ਕੁ ਸਵਾਲ ਲਾਸਟ ਜੇ ਇੱਕ ਦੋ, ਕਿਉਂਕਿ ਲੋਕਾਂ ਨੂੰ ਇਹ ਲੱਗਣਾ ਵੀ Jenny Johal ਦੁਬਾਰਾ ਨਜ਼ਰ ਨਹੀਂ ਆਏ, ਤੁਸੀਂ ਕਲੀਅਰ ਕਰ ਦਿਓ, ਕਿਉਂਕਿ ਬਹੁਤ ਸਾਰੀਆਂ ਨਾ ਸੋਸ਼ਲ ਮੀਡੀਆ ਤੇ ਨਾਲ ਦੀ ਨਾਲ ਕਲਿੱਪਸ ਬਣ ਜਾਂਦੀਆਂ ਨੇ ਵੀ ਸ਼ਾਇਦ ਸਿੱਧੂ ਪਰਿਵਾਰ ਦੇ ਨਾਲ Jenny Johal ਦੀ ਕੋਈ ਤਰੇੜ ਜਾਂ ਕੋਈ ਫਰਕ ਆ ਵੀ ਜਿਹੜਾ ਨਜ਼ਰ ਨਹੀਂ ਆਉਂਦੇ ਤੁਸੀਂ?
ਨਹੀਂ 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 ਨਹੀਂ, ਸਾਡਾ ਉਸ ਬੇਟੀ ਨਾਲ ਕੋਈ ਫਰਕ ਨਹੀਂ ਹੈ। ਐਵੇਂ ਸੋਸ਼ਲ ਮੀਡੀਆ ਤੇ ਕੋਈ ਬੰਦਾ ਇਹ ਕੋਈ ਗੱਲਾਂ ਬਣਾਈ ਜਾਵੇ, ਗੱਲ ਵੱਖਰੀ ਹੈ। ਉਹ ਵਧੀਆ ਬਿਜ਼ੀ ਹੈ, ਆਪਣਾ ਸੋਹਣਾ ਕੰਮ ਕਰ ਰਹੀ ਹੈ।
ਜੀ।
ਕੱਲ ਨੂੰ ਕੋਈ ਉਹ ਮੇਰੇ ਤੱਕ ਕੋਈ ਉਹਨਾਂ ਨੂੰ ਜਾਂ ਉਹਨੂੰ ਮੇਰੇ ਤੱਕ ਕੋਈ ਲੋੜ ਪੈਂਦੀ ਤਾਂ ਅਸੀਂ ਹਾਜ਼ਰ ਹਾਂ।
ਠੀਕ ਹੈ। Jenny Johal ਨਾਲ ਆਇਆ, ਚਲੋ ਉਹਨਾਂ ਬਾਰੇ ਵੀ ਗੱਲ ਤੁਸੀਂ ਕਹੋ ਤਾਂ ਲੋਕਾਂ ਨੂੰ ਹੋਰ ਉਹਨਾਂ ਨੂੰ ਵੀ ਪਿਆਰ ਦੇਣਗੇ, ਕਿਉਂਕਿ ਸਿੱਧੂ ਨੇ ਜਿੰਨੀਆਂ ਜਿੰਨੀਆਂ ਫੀਮੇਲ ਸਿੰਗਰ ਨੂੰ ਲੈ ਕੇ ਆਇਆ ਤਾਂ ਸਿੱਧੂ ਦਾ ਇੱਕ ਗਾਣਾ ਸਭ ਦੀ ਜ਼ਿੰਦਗੀ ਬਦਲ ਗਿਆ। ਤਾਂ Jenny Johal ਲਈ ਕੀ ਕਹਿਣਾ ਚਾਹੋਗੇ, ਕਿਉਂਕਿ ਉਹਨਾਂ ਦੀ ਨਾਲ ਵੋਕਲ ਹੈ?
ਮੈਂ Jenny Johal ਲਈ, ਮੇਰੇ ਲਈ ਹਾਂ, ਉਹਨਾਂ ਲਈ ਹਮੇਸ਼ਾ ਹੀ ਦੁਆਵਾਂ ਨੇ, ਉਹ ਤਰੱਕੀ ਕਰਨ। ਤੇ ਬਹੁਤ ਅੱਛਾ ਗਾਉਂਦੀ ਹੈ ਕੁੜੀ, ਬੜਾ ਬੇਬਾਕੀ ਦੇ ਨਾਲ ਉਹਦੀ ਸਟੇਜ ਪਰਫਾਰਮੈਂਸ ਮੈਂ ਵੇਖਦਾ, ਬਹੁਤ ਅੱਛੀ ਹੈ।
ਠੀਕ ਹੈ।
ਤੇ ਪ੍ਰਮਾਤਮਾ ਕਰੇ ਉਹ ਅੱਗੇ ਵੀ ਤਰੱਕੀਆਂ ਕਰੇ।
ਅੱਛਾ, ਇੱਕ ਕੁ ਸਵਾਲ ਲਾਸਟ ਜੇ ਇੱਕ ਦੋ, ਕਿਉਂਕਿ ਲੋਕਾਂ ਨੂੰ ਇਹ ਲੱਗਣਾ ਵੀ Jenny Johal ਦੁਬਾਰਾ ਨਜ਼ਰ ਨਹੀਂ ਆਏ, ਤੁਸੀਂ ਕਲੀਅਰ ਕਰ ਦਿਓ, ਕਿਉਂਕਿ ਬਹੁਤ ਸਾਰੀਆਂ ਨਾ ਸੋਸ਼ਲ ਮੀਡੀਆ ਤੇ ਨਾਲ ਦੀ ਨਾਲ ਕਲਿੱਪਸ ਬਣ ਜਾਂਦੀਆਂ ਨੇ ਵੀ ਸ਼ਾਇਦ ਸਿੱਧੂ ਪਰਿਵਾਰ ਦੇ ਨਾਲ Jenny Johal ਦੀ ਕੋਈ ਤਰੇੜ ਜਾਂ ਕੋਈ ਫਰਕ ਆ ਵੀ ਜਿਹੜਾ ਨਜ਼ਰ ਨਹੀਂ ਆਉਂਦੇ ਤੁਸੀਂ?
ਨਹੀਂ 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 ਨਹੀਂ, ਸਾਡਾ ਉਸ ਬੇਟੀ ਨਾਲ ਕੋਈ ਫਰਕ ਨਹੀਂ ਹੈ। ਐਵੇਂ ਸੋਸ਼ਲ ਮੀਡੀਆ ਤੇ ਕੋਈ ਬੰਦਾ ਇਹ ਕੋਈ ਗੱਲਾਂ ਬਣਾਈ ਜਾਵੇ, ਗੱਲ ਵੱਖਰੀ ਹੈ। ਉਹ ਵਧੀਆ ਬਿਜ਼ੀ ਹੈ, ਆਪਣਾ ਸੋਹਣਾ ਕੰਮ ਕਰ ਰਹੀ ਹੈ।
ਜੀ।
ਕੱਲ ਨੂੰ ਕੋਈ ਉਹ ਮੇਰੇ ਤੱਕ ਕੋਈ ਉਹਨਾਂ ਨੂੰ ਜਾਂ ਉਹਨੂੰ ਮੇਰੇ ਤੱਕ ਕੋਈ ਲੋੜ ਪੈਂਦੀ ਤਾਂ ਅਸੀਂ ਹਾਜ਼ਰ ਹਾਂ।
ਠੀਕ ਹੈ।